ਬਿਲਕੁਲ ਨਹੀਂ ਆਵਾਜ਼ ਵੀ ਥੋੜੀ ਦਿਨਾਂ ਬਾਅਦ ਵੀ ਉਹ ਦੇਖਣ ਲੱਗੇ ਬਿਲਕੁਲ ਵੀ ਨਹੀਂ ਕਿੱਥੇ ਚੋ ਰਹੇ ਚਾਪੀ ਦੋ ਤਿੰਨ ਸ਼ਾਟ ਮਾਰਨ ਸੀ ਮਾਰ ਬਸ ਜੇਹਣ ਪਤਾ ਲੱਗੀ ਕਿੱਥੇ ਹੈ ਐਲਟਰਾ ਵੇ ਕਿ ਜਿਸਟਰ ਬੈਟ ਨੇੜੇ ਉਹ ਵੀ ਕਿੱਥੋਂ ਦੀ ਆਸਰਾ ਵੇੜਾ અમાਰ ਬਖਤੋਬਖਿਲੋਤਾ ਅਸਲੇ ਸਮੱਸਿਆ ਦਾ ਬਤਨ ਜਾਣੇ ਕਿੱਥੇ ਬੁਗੂਦੀ ਇਹ ਆਮਦਨੀ ਦੇ ਆਪਨ ਦੇ ਪਗੂਰਾ

ਨਾਂ ਕਰਦੇ ਕਿ ਦਰਸ਼ਕ ਬੜੇ ਧੇਰੀਤਾ ਕੇ ਸਾਥ ਹਾਂਜੀ ਮੈਂ ਤਾਂ ਸਤਿ ਕੀਣਾ ਚਾਹੂਗਾ ਦੇਖੋ ਅੱਜ ਇਹ ਦੂਸਰਾ ਦਿਨ ਹੈ ਨਾਟਕਮ ਦਾ ਜਿਹੜਾ ਨੈਸ਼ਨਲ ਸਕੂਲ ਆਫ ਡਰਾਮਾ ਤੇ ਮਿਸੋ ਕਾਰਪੋਰੇਸ਼ਨ ਵੱਲੋਂ ਕਰਵਾਇਆ ਜਾ ਰਿਹਾ ਹੈ ਡੀਸੀ ਸਾਹਿਬ ਪਹੁੰਚ ਚੁੱਕੇ ਨੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਅੱਜ ਦੂਸਰੇ ਦਿਨ ਦਾ ਪ੍ਰੋਗਰਾਮ ਹੋ ਰਿਹਾ ਹੈ ਔਰ ਬੜੀ ਖੁਸ਼ੀ ਨਾਲ ਲੋਕ ਬਠਿੰਡਾ ਦੇ ਇਹ ਨਾਟਕਮ ਦੇ ਵਿੱਚ ਇੰਟਰਸਟ ਲੈ ਰਹੇ ਨੇ ਔਰ ਮੈਂ ਫੇਰ ਦੁਬਾਰਾ ਸਭ ਨੂੰ ਅਪੀਲ ਕਰੂੰਗਾ ਵੀ ਤਿੰਨ ਦਿਨ ਹੀ ਹੋਰ ਬਚੇ ਨੇ ਇਹ ਚੀਜ਼ਾਂ بار بار ਨਹੀਂ ਆਉਂਦੀਆਂ ਤੇ ਜਿਨ੍ਹਾਂ ਨੇ ਵੀ ਇਸ ਦੇ ਵਿੱਚ ਇੰਟਰਸਟ ਰੱਖਦੇ ਨੇ ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਇਸ ਖੁਸ਼ਹਾਲ ਮਾਹੌਲ ਦਾ ਲੁਤਫਾ ਮੈਂ ਤਾਂ ਸਾਬ ਬੱਚੇ ਅੱਜਕਲ ਮੋਬਾਈਲਾਂ 'ਚ ਬਾਲਾ ਰੁੱਝੇ ਰਹਿੰਦੇ ਨੇ ਇਹ ਪ੍ਰੋਗਰਾਮ ਦੇਖ ਕੇ ਕੀ ਮਾਪਿਆਂ ਨੂੰ ਮੈਸੇਜ ਦਿਖੋ ਬਿਲਕੁਲ ਮੈਂ ਤਾਂ ਬਾਰ-ਬਾਰ ਕਹਿ ਰਹੇ ਹਾਂ ਵੀ ਆਪਣੀ ਜਿਹੜੀ ਫਿਜ਼ੀਕਲ ਐਕਟੀਵਿਟੀ ਹੈ ਡੇਵ ਡੇ ਘਟਦੀ ਜਾ ਰਹੀ ਹੈ ਪਰ ਜੇ ਇਹੋ ਜਿਹਾ ਪ੍ਰੋਗਰਾਮ ਅਸੀਂ ਤਾਂ ਹੀ ਕਰਾਨੇ ਆ ਤਾਂ ਹੀ ਇਨੀਸ਼ੀਏਟਿਵ ਲਿੱਤੇ ਜਾਂਦੇ ਆ ਵੀ ਜੇਲ ਬੱਚੇ ਇੱਥੇ ਆ ਕੇ ਪੇਰੈਂਟਸ ਆ ਕੇ ਉਹਨਾਂ ਦੇ ਛੋਟੇ ਵੱਡੇ ਪਰਿਵਾਰ ਦੇ ਲੋਕ ਆ ਕੇ ਇਸ ਤਰ੍ਹਾਂ ਦੀ ਚੀਜ਼ਾਂ ਦੇਖ ਸਕੋ ਕਿਉਂਕਿ ਇਹ ਕੋਈ ਛੋਟਾ ਮੋਟਾ ਪ੍ਰੋਗਰਾਮ ਨਹੀਂ ਹੈ ਇੱਕ ਆਮ ਇਸ ਪ੍ਰੋਗਰਾਮ ਨੂੰ ਕੋਈ ਵੀ ਕਰਵਾਉਣਾ ਚਾਹੁੰਦਾ ਹੈ ਤਾਂ ਇਹ ਲੱਖਾਂ ਰੁਪਏ ਲੱਗ ਜਾਂਦਾ ਕਿਉਂਕਿ ਨੈਸ਼ਨਲ ਸਕੂਲ ਆ ਡਰਾਮਾ ਦੇ ਜਿਹੜੀ ਟੀਮਸ ਹੈ ਇਹ ਬਹੁਤ ਕੋਸਟਲੀ ਟੀਮਸ ਹੈ ਇੱਕ ਨਾਰਮਲ ਟੀਮਸ ਨਹੀਂ ਹੈਗੀਆਂ ਇਸ ਕਰਕੇ ਮੈਂ ਇਹ ਕਹਿਣਾ ਵੀ ਇਹ ਬਹੁਤ ਮੁਸ਼ਕਿਲ ਨਾਲ ਬਠਿੰਡਾ ਦੇ ਵਿੱਚ ਜੁੜਿਆ ਤੇ ਸਾਰੇ ਬਠਿੰਡਾ ਵਾਲੇ ਖੁਸ਼ ਵੀ ਨਹੀਂ ਬਹੁਤ ਅੱਛਾ ਲੁੱਟ ਉਟਾਅ ਵੀ ਨਹੀਂ ਰਹੇ ਫਿਰ ਵੀ ਮੈਂ ਕਹਿਣਾ ਵੀ 3 ਦਿਨ ਹੀ ਹੋਰ ਬਚੇ ਨੇ ਤੇ ਜਿਹੜੇ ਬਾਕੀ ਦਿਨ ਰਹਿੰਦੇ ਨੇ ਉਹ ਵੀ ਤੁਸੀਂ ਆ ਕੇ ਦੇਖ ਕੇ ਤੇ ਇਹ ਪ੍ਰੋਗਰਾਮ ਬੱਚਿਆਂ ਦੇ ਨਾਲ ਪਰਿਵਾਰ ਦੇ ਨਾਲ ਦੇਖ ਕੇ ਤੇ ਤੁਸੀਂ ਸ਼ੁਰੂਆਤ ਕਰੋ। లైਟ ਲਾ ਦਮੈਂ? ਹਾਂਜੀ। ਲਾ ਲਾ ਲਾ। ਇਹ ਠੀਕ ਹੈ। ਜੀ ਸਰ। ਸਰ ਕੀ ਕਹਿਣਾ ਚਾਹੋਗੇ ਇਹ ਅੱਜ ਜੇ ਤੁਹਾਨੂੰ ਪਤਾ ਹੋਏਗਾ ਕਿ ਆਪਾਂ ਕੁਝ ਦਿਨ ਪਹਿਲਾਂ ਵੀ ਜਿਹੜਾ ਕਿ ਇਹਨਾਂ ਨੇ ਅਪਰੇਸਮੈਂਟ ਕੀਤੀ ਸੀ ਕਿ ਨੈਸ਼ਨਲ ਸਕੂਲ ਆਫ ਡਰਾਮਾ ਬਟੰਡਾ ਨਗਰ ਨਿਗਮ ਦੇ ਨਾਲ ਮਿਲ ਕੇ ਇਹ ਇੱਕ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਡਰਾਮੈਟਿਕਸ ਦਾ ਇਥੇ ਇਵੈਂਟ ਕਰਾ ਰਹੇ ਆ ਪੰਜ ਦਿਨ 8 ਤਾਰੀਖ ਤੋਂ ਸ਼ੁਰੂ ਹੋ ਕੇ 12 ਤਾਰੀਖ ਤੱਕ ਚੱਲੇਗਾ ਸ਼ਾਮੀ ਡੇਲੀ ਜਿਹੜਾ ਹੈਗਾ ਲਗਭਗ 2 ਘੰਟੇ ਦਾ ਸ਼ੋਅ ਜਿਹੜਾ ਹੈਗਾ ਨਾਂ ਦਾ ਚੱਲਦਾ ਹੈ ਤੇ ਇਹ ਬਹੁਤ ਹੀ ਉੱਚ ਕੋਟੀ ਦੇ ਜਿਹੜੇ ਕਲਾਕਾਰ ਨੇ ਉਹ ਇੱਥੇ ਆਉਂਦੇ ਨੇ ਇੱਥੇ ਆਪਣੇ ਕਲਾ ਦੀ ਜਿਹੜੀ ਹੈਗੀ ਆ ਉਹ ਪ੍ਰੈਜੈਂਟੇਸ਼ਨ ਪੇਸ਼ਤੀ ਕਰਦੇ ਨੇ ਤੇ ਇਹ ਬਠਿੰਡਾ ਦੇ ਵਾਸਤੇ ਇਹ ਮਾਨਦੀ ਗੱਲ ਹੈ ਕਿ ਇਹ ਪਹਿਲੀ ਵਾਰ ਇਸ ਤਰੀਕੇ ਨੇ ਇਨਫੈਕਟ ਮੈਨੂੰ ਲੱਗਦਾ ਪੰਜਾਬ ਵਿੱਚ ਵੀ ਪਹਿਲੀ ਵਾਰ ਹੀ ਹੋਏਗਾ ਕਿ ਐਨਐਸਡੀ ਜਿਹੜਾ ਹੈਗਾ ਇੱਥੇ ਆ ਆਪਣਾ ਇਹ ਪ੍ਰੋਗਰਾਮ ਜਿਹੜਾ ਹੈਗਾ ਉਹ ਕਰਾ ਰਿਹਾ ਹੈ ਤੇ ਆਪਾਂ ਇਹ ਚਾਹੁੰਦੇ ਆ ਕਿ ਬਠਿੰਡਾ ਜਿੱਥੇ ਬਾਕੀ ਸਾਰੇ ਮਾਮਲੇ ਵਿੱਚ ਅੱਗੇ ਵਧ ਰਿਹਾ ਹੈ ਉੱਥੇ ਕਲਚਰ ਦੇ ਮਾਮਲੇ ਕਲਚਰ ਜੜਾਏਗਾ ਇਹ ਬੇਸਿਕਲੀ ਆਪਣੀ ਮੂਲ ਦੀ ਗੱਲਾਂ ਹੁੰਦੀਆਂ ਨੇ ਜਿਹਦੇ ਨਾਲ ਆਪਾਂ ਸਾਰੇ ਜੁੜੇ ਹੋਏ ਹੁੰਦੇ ਆ ਤੇ ਆਪਣੇ ਕਲਚਰ ਨੂੰ ਵੀ ਪ੍ਰਮੋਟ ਕਰਨਾ جا ایک اچھی لائو سوسائٹی کی جیزامپل ہے کیا. اگزامپل ہے کیا. تو میں امید یہ کر رہا کہ جو میں آپ باقی ڈیولپنٹ دے پروجیکٹس دے کے وا جہیں اتنے نال, نال جاٹینجبل چیزیں ہیں جنہوں نے آپ چھو نہیں سکتے جو میں کی کلچر ہو گیا زبان ہو گیا دے بارے بھی سنوں گا سوچنا چاہیے تو وہ جی کر کے آپ کے نال ٹائپ کیا کہ کی ایک بار آپ یہ آگے جا وہ پرموٹ کریے ਆ ਕਾਰਪੋਰੇਸ਼ਨ ਦੇ ਹੈਗੇ ਆ ਪੀਸੀਏ ਦੇ ਚੇਅਰਮੈਨ ਸਾਹਿਬ ਜੀ ਉਹਨਾਂ ਦੇ ਵੀ ਮੇਰੇ ਕੋਲ ਆਏ ਸੀਗੇ ਤੇ ਉਹਨਾਂ ਨੇ ਵੀ ਇਹਨੂੰ ਪ੍ਰਮੋਟ ਕੀਤਾ ਉਹਨਾਂ ਦੇ ਨਾਲ ਟਾਈਪ ਕੀਤਾ ਤੇ ਨੈਸ਼ਨਲ ਸਕੂਲ ਆਫ ਡਰਾਮਾ ਦੇ ਜਿਹੜੇ ਚੇਅਰਮੈਨ ਚੇਅਰਮੈਨ ਤੇ ਆਫਿਸ ਵੀ ਹਰਸ ਨੇ ਉਹਨਾਂ ਨੇ ਵੀ ਸਾਡੇ ਨਾਲ ਜਿਹੜਾ ਹੈਗਾ ਟਾਈਪ ਕਰਕੇ ਇਹ ਪ੍ਰੋਗਰਾਮ ਅੱਜ ਪਹਿਲੀ ਵਾਰ ਇਸੇ ਜਿਹੜਾ ਹੈਗਾ ਉਹ ਕਰਾਇਆ ਕਿਸ ਤਰ੍ਹਾਂ ਦੇ ਡਰਾਮੇ ਦੀ ਸਭ ਜਿਹੜੇ ਨੇ ਖੇਡੇ ਜਾ ਰਹੇ ਨੇ ਤੁਹਾਨੂੰ ਇਸ ਬਾਰੇ ਦੇਖਿਆ ਮੈਂ ਦਿੱਤੇ ਕਿਉਂਕਿ ਮੋਸਟਲੀ ਆਪਾਂ ਇਹ ਹੁੰਦਾ ਹੈ ਕਿ ਜਿਹੜਾ ਵੀ ਡਰਾਮਾ ਹੁੰਦਾ ਹੈ ਉਹ ਆਪਣੀ ਪ੍ਰਸਤੀ ਆਪਣੇ ਹਿਸਾਬ ਨਾਲ ਕਰਦੇ ਆਂ ਤੇ ਪਰ ਕਈ ਸਾਰੇ ਇਹੋ ਜਿਹੇ ਹੈਗੇ ਜਿਹੜੇ ਕੱਲ ਜਿਹੜਾ ਸੀਗਾ ਉਹ ਪਾਰਟੀਸ਼ਨ ਦੇ ਸਮੇਂ ਦੇ ਰਿਲੇਟਡ ਜਿਹੜਾ ਸਾਰੀ ਉਹ ਹਿਸਟਰੀ ਉਹਦੀ ਸਟੋਰੀ ਉਹਦੇ ਨਾਲ ਤੇ ਬਹੁਤ ਪੁਰਾਣੇ ਪ੍ਰੋਗਰਾਮ ਹੈਗੇ ਜਿਹੜੇ ਕਿ 20 ਸਾਲ 30 ਸਾਲ ਪਹਿਲੇ ਆਪਣੇ ਬਹੁਤ ਜਾਣੇ ਪਛਾਣੇ ਹੁੰਦੇ ਸੀ ਪਰ ਬਾਅਦ ਵਿੱਚ ਜਿਹੜਾ ਹੈਗਾ ਲੋਕਿਆਂ ਦੇ ਜ਼ਹਿਨ ਵਿੱਚ ਉਹ ਨਿਕਲ ਪਿਆ ਤੇ ਹੁਣ ਜਿਹੜਾ ਹੈਗਾ ਉਹ ਦੁਬਾਰਾ ਤੂੰ ਉਹ ਪੁਰਾਣੀ ਵਾਲੀ ਜਿਹੜੀ ਆ ਕਾਫੀ ਮਸ਼ਹੂਰ ਜਿਹੜੇ ਨਾਟਕ ਸੀਗੇ ਉਹ ਅੱਜ ਜਿਹੜੇ ਇਥੇ ਉਹ ਅਗਲੇ 4-5 ਦਿਨ ਵਿੱਚ ਜਿਹੜਾ ਹੈਗਾ ਉਹ ਪ੍ਰਸਤੁਤ ਕਰਾਂ ਸਰ ਇਹ ਯੂਥ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਪਲਾਨਿੰਗ ਕੀਤੀ ਗਈ ਹੈ ਦੇਖੋ ਆਪਾਂ ਮੈਂ ਪਹਿਲਾਂ ਵੀ ਕਿਹਾ ਕਿ ਨਸ਼ਾ ਜਿਹੜਾ ਹੈਗਾ ਇੱਕ ਬਹੁਤ ਇੱਕ ਸਮਾਜਿਕ ਬਹੁਤ بڑا ਇਹ ਪਹਿਲੂ ਹੈ ਤੇ ਉਹਦੇ ਵਿੱਚੋਂ ਆਪਾਂ ਬਹੁਤ अलग-अलग तरीके ਨਾਲ ਜਿਹੜਾ ਹੈਗਾ ਉਹਦੇ ਨਾਲ ਜੁੜਨਾ ਜੁੜਨਾ ਚਾਹੁੰਦੇ ਉਹਨਾਂ ਦੀ એનર્ਜੀ ਨੂੰ ਜਿਹੜਾ ਹੈਗਾ ਉਹ ਚੈਨਲਾਈਜ਼ ਕਰਨਾ ਚਾਹੁੰਦੇ ਉਹਦੇ ਵਿੱਚ ਖੇੜ ਇੱਕ ਤਰੀਕਾ ਹੈ ਉਹਦੇ ਵਿੱਚ ਇਸ ਤਰੀਕੇ ਨਾਲ ਜਿਹੜਾ ਕਲਚਰ ਦੇ ਨਾਲ ਜੋੜਨਾ ਜਿਹੜਾ ਹੈਗਾ ਉਹ ਇੱਕ ਤਰੀਕਾ ਹੈ ਉਹਦੇ ਨਾਲ ਲਾਇਬ੍ਰੇਰੀਜ਼ ਆਪਾਂ ਲਗਭਗ 340 ਲਾਇਬ੍ਰੇਰੀ ਸਾਡੀ ਤਿਆਰ ਹੋ ਰਹੀਆਂ ਨੇ ਆਪਣੀ ਸੈਂਟਰਲ ਲਾਇਬ੍ਰੇਰੀ ਤਿਆਰ ਹੋ ਰਹੀ ਤੇ ਉਹਦੇ ਵਿੱਚ ਐਜੂਕੇਸ਼ਨ ਦੇ ਨਾਲ ਜੁੜੀ ਇਹ ਵੱਖ-ਵੱਖ ਤਰੀਕੇ ਨੇ ਜ਼ਰੂਰ ਇਹ ਹੈ ਕਿ ਜੇ ਆਪਣੇ ਯੂਥ ਨੂੰ ਆਪਾਂ جس طریقے رنگ منچ نال منچاں گے کھیڑا دے نال دیں گے پڑھائی کے گے جوڑا ہی من لگتا ہے کہ وہ آگے بڑھ سکتے ہیں تو آپ یہ جڑی نشے بیماری ہے یہ لت ہے یہاں ختم کر سکتے ہیں ضرور وہ بھی ضرور یہ یوگدان پانے پر اس تو علاوہ بھی کلچر نو پرزرو کرنا پروٹیکٹ کرنا پرموٹ کرنا اے بھی ایڈمنسٹریشن دی بھی ذمہ واری ہے ساج کی بھی ذمےواری ہے کہ آپ یہاں چیزوں لگا دیے کیونکہ سارے بچے آج کل جگہ وہ ویڈیوز ویڈیو گیمز موبائل میں اس طریقے نال چل کہ انہوں پتا بھی نہیں ہے کہ کس طریقے نال, اس طریقے کی کلا ڈیولپ کرنا کنی ایفرٹ لگتا ہے کہ کنے سال دی پڑھائی بھی کر دیں ایم ایس ڈی پڑھائی کر دیں بچے اس تو بعد گا آگے کوئی پرستتی کر پاتے ہیں ایک طریقہ ہے ایک آ, ایک طریقے بچوں کو بھی ایک ایسپوجر بھی ہو جاندہ ہے یہاں اپنے کلچر نو, اپنی جڑی سٹوریز ہے وقت وقوع کلا کلا کے راہی ویکھنے کا موقع بھی ملتا ہے جی یو